ਮੇਰੀ ਐਮ ਐਲ ਆਰ ਦੇ ਵਿੱਚ it is clearly mention that sharp weapon use ਕੀਤੀ ਗਈ ਹੈ। ਮੇਰੇ ਸਤਾਰਾਂ, ਮੈਂ ਪੰਦਰਾਂ ਬੋਲ ਰਹੀ ਸੀ, ਬਾਅਦ ਚ ਗਿਣਿਆ, ਸਤਾਰਾਂ ਸਟਿਚਸ ਨੇ, ਕਿਉਂਕਿ ਜਦੋਂ ਤੁਹਾਡੇ ਲੱਗਦੀ ਹੈ ਨਾ ਨਵੀਂ ਨਵੀਂ, ਤੁਹਾਨੂੰ ਸੁਰਤ ਵੀ ਨਹੀਂ ਹੁੰਦੀ, ਨਹੀਂ ਹੁੰਦੀ ਸੁਰਤ। ਸਤਾਰਾਂ ਸਟਿਚਸ ਨੇ ਮੇਰੇ ਔਰ ਇੰਨਾ ਡੂੰਘਾ ਜ਼ਖਮ ਆ ਕਿ ਮੇਰੀ ਹੱਡੀ ਨੂੰ ਵੀ ਚੀਰਿਆ ਹੋਇਆ ਆ। ਇਹ ਤੋਂ ਵੱਧ ਹੋਰ ਕੀ ਪ੍ਰੂਫ ਚਾਹੀਦਾ? ਹਜੇ ਤੱਕ ਛੱਬੀ ਨਹੀਂ ਲੱਗੀ ਹੈਗੀ, ਗੱਲਾਂ ਦੂਰ ਦੀਆਂ। ਕੱਪੜੇ ਮੇਰੇ ਫਾੜੇ ਗਏ ਆ, ਫਾੜਨ ਦੀ ਕੋਸ਼ਿਸ਼ ਹੋਈ ਆ, ਤਾਂ ਡਿਸਰੋਬ ਕਰਨ ਦੀ ਕੋਸ਼ਿਸ਼ ਹੋਈ ਆ। ਉਹ 'ਤੇ ਚੁਹੱਤਰ ਲੱਗ ਗਈ ਆ, ਛਿਹੱਤਰ ਨਹੀਂ ਲੱਗੀ ਅਜੇ ਤੱਕ। ਛਿਹੱਤਰ ਉਹ ਤਿੰਨ ਸੌ ਛਿਹੱਤਰ ਦੀ ਗੱਲ ਨਹੀਂ, ਨਵੀਂ ਬੀ ਐਨ ਐਸ, ਠੀਕ ਹੈ, ਜਿਹਦੇ ਵਿੱਚ ਡਿਸਰੋਬ ਕਰਨ ਦੀ, ਇੱਕ ਹੁੰਦੀ ਹੈ ਕਿ outraging the modesty of women, ਇੱਕ ਹੁੰਦੀ ਹੈ ਡਿਸਰੋਬ ਕਰਨਾ।
ਨਵੀਂ ਨਵੀਂ ਵੀ ਹੈ ਨਾ।
ਆਊਟਰੇਜ ਵਾਲੀ ਧਾਰਾ ਲੱਗੀ ਹੈ, ਡਿਸਰੋਬ ਵਾਲੀ ਧਾਰਾ ਨਹੀਂ ਲੱਗੀ। ਸੋ ਇਹ ਹਾਲਾਤ ਆ। ਹੁਣ ਇਹ ਚਾਹੁੰਦੇ ਆ ਕਿ ਮੈਂ ਹਾਈ ਕੋਰਟ ਜਾਵਾਂ, ਲੱਗ ਹੀ ਰਿਹਾ ਆ। ਸੋ ਇੱਥੇ ਸਿਸਟਮ ਔਖਾ ਹੀ ਆ।
ਹਜੇ ਪੰਜਾਬ ਦੇ ਵਿੱਚ ਪੂਰਾ ਮਾਮਲਾ ਪੋਲੀਟੀਕਲ ਪ੍ਰੈਸ਼ਰ ਵੀ ਪੈ ਗਿਆ, ਤਾਂ ਵੀ ਇਹ ਹਾਲਾਤ।
ਦੇਖੋ, ਗਵਰਨਰ ਸਾਹਿਬ ਦੀ, ਸਾਡੇ ਵਾਲੇ ਕੇਸ ਦਾ ਗਵਰਨਰ ਸਾਹਿਬ ਦਾ ਪ੍ਰੈਸ਼ਰ ਸੀ, ਫਿਰ ਵੀ ਇਹ ਹਾਲਾਤ ਨੇ। ਕਿਉਂਕਿ ਦੂਜੇ ਪਾਸੇ ਹੁਣ ਮੈਨੂੰ ਨਹੀਂ ਸਮਝ ਆਉਂਦਾ, ਇੱਕ ਪਾਸੇ ਕਹਿ ਰਿਹਾ ਸਰਕਾਰ ਵੀ ਧੀਆਂ ਦੀ ਰਾਖੀ ਕੀਤੀ ਜਾਊਗੀ, ਹੈ ਨਾ, ਜਾਂ ਸਾਰੀਆਂ ਚੀਜ਼ਾਂ ਨੇ, ਫਿਰ ਹੋ ਕੀ ਰਿਹਾ ਆ? ਉਹ ਜਿਹੜੇ ਮੇਰੇ ਕੇਸ ਦੇ ਵਿੱਚ ਅਕਿਊਜ਼ਡ ਨੇ, ਉਹ ਰੋਜ਼ ਧਰਨਾ ਲਾਉਂਦੇ ਨੇ ਐਸਐਸਪੀ ਦਫ਼ਤਰ ਦੇ ਬਾਹਰ। ਉਹ ਅਕਿਊਜ਼ਡ ਨੇ, ਤੁਸੀਂ ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕਰਦੇ? ਹੁਣ ਤਾਂ ਸੱਤ ਦਿਨ ਤੋਂ ਵੀ ਵੱਧ ਦਾ ਟਾਈਮ ਹੋ ਗਿਆ, ਨੋਟਿਸ ਵਾਲਾ ਟਾਈਮ ਵੀ ਗਿਆ। So why you guys are not arresting, ਜਦ ਕਿ ਕਲੀਅਰ ਆ, ਐਵੀਡੈਂਸ ਕਲੀਅਰ ਆ, ਵੀਡੀਓਜ਼ ਤੋਂ ਕਲੀਅਰ ਆ, ਸਾਰਾ ਕੁਝ ਜ਼ਖਮਾਂ ਤੋਂ ਕਲੀਅਰ ਆ, ਹਲੇ ਵੀ ਇਹਨਾਂ ਨੂੰ ਐਵੀਡੈਂਸ ਚਾਹੀਦੇ ਆ? ਅਕਿਊਜ਼ ਆਪਦੇ ਹੱਥਾਂ ਦੇ ਵਿੱਚ ਸੱਬਲਾਂ ਫੜੀ, ਕਿਰਪਾਨਾਂ ਫੜੀ, ਸਾਫ਼ ਵੀਡੀਓਜ਼ 'ਚ ਦਿਖ ਰਹੇ ਨੇ, ਹਜੇ ਵੀ ਇਹਨਾਂ ਨੂੰ ਸਬੂਤ ਚਾਹੀਦਾ ਆ। ਸੋ ਆਹ ਤਾਂ ਸਾਡੇ ਵਾਲੇ ਕੇਸ 'ਚ ਲਾਅ ਐਂਡ ਆਰਡਰ ਆ, ਬਾਕੀ ਗਰੀਬ ਬੰਦੇ ਦੀ ਜਿਹਦੇ ਨਾਲ ਹੀ ਕੋਈ ਨਹੀਂਗਾ, ਉਹਦੀ ਤੁਸੀਂ ਕੀ ਉਮੀਦ ਕਰੋਗੇ? ਮੇਰੇ ਨਾਲ ਤਾਂ ਬਾਰ ਐਸੋਸੀਏਸ਼ਨ ਖੜੀ ਆ, ਮੇਰੇ ਲਈ ਬਾਰ ਕੌਂਸਲ ਮੇਰੀ ਖੜੀ ਆ, ਠੀਕ ਹੈ, ਬਹੁਤ ਲੋਕ ਖੜੇ ਨੇ, ਇਲਾਕੇ ਦੇ ਲੋਕ ਖੜੇ ਨੇ, ਪੰਚਾਇਤਾਂ ਖੜੀਆਂ ਨੇ। I don't know.
ਕਿਉਂਕਿ ਮੈਂ ਗਰੀਬਾਂ ਦੀ ਤਾਂ ਨੇਹਾ ਦੇ ਘਰੇ ਵੀ ਗਿਆ, ਮੈਨੂੰ ਕੋਈ, ਚਲੋ ਠੀਕ ਹੈ, ਆਪਣੇ ਘਰ 'ਚ ਖਾਂਦੇ ਨੇ, ਵਧੀਆ ਨੇ, ਕੋਈ ਇੰਨੇ ਤਗੜੇ ਨਹੀਂ ਲੱਗੇ ਉਹ।
ਬਿਲਕੁਲ ਉਹੀ ਉਹ ਤਾਂ ਜਿਹੜਾ ਜੋ ਕੁਝ ਹੋ ਗਿਆ ਨਾ, ਵਿਸ਼ਾਲ ਸੈਣੀ ਜੀ ਕਰਕੇ ਹੋ ਗਿਆ। ਜੇ ਕਿਤੇ ਉਹ ਸੈਣੀ ਸਾਹਿਬ ਉੱਥੇ ਨਾ ਹੁੰਦੇ ਤੇ ਹੈਲਪ ਕਰਨ ਵਾਲਾ ਕੋਈ ਨਾ ਹੁੰਦਾ ਨਾ, ਮੈਂ ਗਰੰਟੀ ਦਿੰਦੀ ਇਹਨਾਂ ਨੇ ਕੁਝ ਨਹੀਂ ਕਰਨਾ ਸੀ। ਇੱਥੇ ਬਹੁਤ ਚੀਜ਼ਾਂ ਨੇ, ਮਤਲਬ ਵੀ ਮੈਂ ਨਾ ਇੱਥੇ ਹੁਣ ਇੱਕ ਇੱਕ ਬੱਚੀ ਦਾ ਕੇਸ ਦੱਸਦੀ ਹਾਂ। ਕਰਤਾਰਪੁਰ ਦੇ ਕਰਤਾਰਪੁਰ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ ਦੋ ਹਜ਼ਾਰ ਇੱਕੀ ਦੇ ਵਿੱਚ। ਇੱਕ ਨਿੱਕੀ ਜਿਹੀ ਬੱਚੀ, ਬਾਈ, ਨਿੱਕੀ ਜਿਹੀ ਬੱਚੀ, ਸੱਤ ਸਾਲ ਦੀ ਬੱਚੀ ਨੂੰ ਅਸੀਂ ਉਹਨੂੰ ਗੁੜੀਆ ਕੇਸ ਦਿੱਤਾ, ਉਹਨੂੰ ਬੰਦਾ ਬਿਠਾ ਕੇ ਲੈ ਗਿਆ ਉਹਨੂੰ। ਉਹ ਕੁੜੀ ਖੂਨ ਨਾਲ ਲੱਥ-ਪੱਥ ਬੋਰੀ 'ਚ ਬੰਨੀ ਹੋਈ ਸੜਕ ਦੇ ਕਿਨਾਰਿਓਂ ਮਿਲੀ ਆ। ਬੱਚੀ ਦਾ ਬਰੂਟਲੀ ਰੇਪ ਕੀਤਾ ਗਿਆ, ਉਹਦੀਆਂ ਮਲਟੀਪਲ ਸਰਜਰੀ ਹੋਈਆਂ, ਬੰਦਾ ਫਰਾਰ ਆ ਔਰ ਉਹਨੂੰ ਕੰਪਨਸੇਸ਼ਨ ਤੱਕ ਨਹੀਂ ਕੋਰਟ ਵੱਲੋਂ ਦਿੱਤੀ ਗਈ।
ਜਦ ਕਿ ਕੋਰਟ ਲਾਅ ਕਲੀਅਰ ਆ ਕਿ ਜੇ ਅਨਟ੍ਰੇਸਡ ਰਹਿ ਗਿਆ ਤਾਂ ਤੁਸੀਂ ਇਨਸਾਫ ਦਓਗੇ। ਸਰਕਾਰ ਦੀ ਜ਼ਿੰਮੇਵਾਰੀ ਨਹੀਂ ਉਸ ਬੱਚੇ ਦੀ ਜ਼ਿੰਦਗੀ ਬਣਾਉਣਾ? ਹੂੰ ਡਿਸਟਰਬ ਹੋ ਜਾਊਗਾ ਨਾ, ਬੰਦ ਕਰ ਦੇ। ਸੋ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਉਹਨੂੰ ਇਨਸਾਫ ਦੇਣਾ? ਮੈਂ ਬਹੁਤ ਸਾਰੀਆਂ ਚਿੱਠੀਆਂ ਲਿਖ ਚੁੱਕੀ ਹਾਂ, ਮੈਂ ਪੀਐਮ ਨੂੰ ਚਿੱਠੀ ਲਿਖ ਚੁੱਕੀ ਹਾਂ, ਉਹਦੇ ਵਿੱਚ ਮੈਂ ਡੀਐਲਐਸਏ ਨੂੰ ਲਿਖ ਚੁੱਕੀ ਹਾਂ, ਮੈਂ ਸਟੇਟ ਲੀਗਲ ਏਡ ਨੂੰ ਲਿਖ ਚੁੱਕੀ ਹਾਂ। ਹੁਣ ਮੇਰੇ ਕੋਲ ਬਚਿਆ ਕੀ ਆ? ਪੀਆਈਐਲ। ਹਰ ਚੀਜ਼ ਲਈ ਅਸੀਂ ਕੋਰਟ ਜਾਈਏ, ਕਿਤੇ ਤਾਂ ਇਨਸਾਫ ਮਿਲੇ, ਕਿਤੇ ਤਾਂ ਸਾਨੂੰ ਕੋਰਟ ਜਾਣ ਤੋਂ ਬਿਨਾਂ। ਕੋਰਟ ਕੋਲ ਤਾਂ ਆਲਰੇਡੀ ਕੇਸਿਸ ਇੰਨੇ ਪੈਂਡਿੰਗ ਆ, ਤੁਸੀਂ ਕੋਰਟ ਦੇ ਉੱਤੇ ਕਿੰਨਾ ਕੁ ਹਾਈ ਕੋਰਟ ਦੇ ਉੱਤੇ ਬੋਝ ਪਾਉਣਾ ਚਾਹੁੰਦੇ ਹੋ ਹਰ ਚੀਜ਼ ਲਈ? ਵੈਰੀ ਡਿਸਅਪੋਇੰਟਡ।
ਮਤਲਬ ਇਹੋ ਜਿਹੇ ਨੇਹਾ ਇੱਕ ਨਹੀਂ ਹੈ, ਇਹੋ ਜਿਹੇ ਬੜੇ ਕੇਸਿਸ ਨੇ।
ਬਹੁਤ ਨੇ। ਨੇਹਾ ਤਾਂ ਸ਼ਾਇਦ ਇਹਦੀ ਪਹਿਲਾਂ ਵੀਡੀਓ ਵਾਇਰਲ ਹੋ ਗਈ ਸੀਗੀ, ਥੋੜਾ ਵਿਸ਼ਾਲ ਜੀ ਨੇ ਕੇਸ ਚੱਕ ਲਿਆ, ਥੋੜਾ ਕਿਤੇ ਨਾ ਕਿਤੇ ਕੁੜੀ ਪੰਜਾਬ ਦੀ ਆ ਤੇ ਹਰਿਆਣੇ ਦੇ ਉਹ ਹਿਮਾਚਲ ਦਾ, ਥੋੜਾ ਉਸ ਚੀਜ਼ ਕਰਕੇ ਕੇਸ ਹਾਈਲਾਈਟ ਹੋ ਗਿਆ। ਇੱਥੇ ਤਾਂ ਪਤਾ ਹੀ ਨਹੀਂ ਕਿੰਨਿਆਂ ਨਾਲ ਕੀ ਕੁਛ ਹੁੰਦਾ ਆ, ਸਾਹਮਣੇ ਵੀ ਨਹੀਂ ਆਉਂਦੇ ਕੇਸ, ਸੁਣਵਾਈ ਵੀ ਨਹੀਂ ਹੁੰਦੀ। ਇੱਕ ਮੈਨੂੰ ਮਾਨਸੇ ਤੋਂ ਨਹੀਂ, ਮਲੇਰਕੋਟਲੇ ਤੋਂ ਕਿਸੇ ਨੇ ਕੰਟੈਕਟ ਕੀਤਾ ਸੀ, ਮਲੇਰਕੋਟਲੇ ਤੋਂ। ਉਹ ਕਹਿੰਦਾ ਕਿ ਮੇਰੀ ਭੈਣ ਨੂੰ ਰੇਪ ਕੀਤਾ ਗਿਆ, ਮੇਰੀ ਭੈਣ ਤੇ ਐਸਿਡ ਪਾ ਕੇ ਉਹਨੂੰ ਜਾਲਿਆ ਗਿਆ। ਉਹਨੇ ਮੈਨੂੰ ਫੋਟੋਜ਼ ਵੀ ਭੇਜੀਆਂ ਸੀ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ। ਪਰ ਸਾਰਾ ਕੁਛ ਕਿਉਂਕਿ ਉੱਥੇ ਪੋਲੀਟੀਕਲੀ ਇਨਫਲੂਐਂਸ ਬੰਦੇ ਸੀਗੇ ਤੇ ਸਾਰਾ ਕੇਸ ਰਫਾ ਦਫਾ ਕਰ ਦਿੱਤਾ ਗਿਆ, ਉਹਨੂੰ ਇਨਸਾਫ ਨਹੀਂ ਮਿਲਿਆ। ਇਹੋ ਜਿਹੇ ਬਹੁਤ ਸਾਰੇ ਕੇਸਿਸ ਨੇ। ਕਿਤੇ ਕਿਤੇ ਇਨਸਾਫ ਲਈ ਅਸੀਂ ਕਿਹਦੇ ਕਿਹਦੇ ਨਾਲ, ਮੇਰੇ ਵਰਗੇ ਲੋਕ ਵੀ ਆ, ਕਿਹਦੀ ਕਿਹਦੀ ਹੈਲਪ ਕਰਦੇ ਫਿਰਨਗੇ? ਕਿਤੇ ਤਾਂ ਸਰਕਾਰ ਆਪਦੀ ਜ਼ਿੰਮੇਵਾਰੀ ਸਮਝੇ ਕਿ ਸਿਰਫ ਐਡਵਰਟਾਈਜ਼ਮੈਂਟ ਹੀ ਕਰਨੀ ਆ। ਸਾਡੀ ਲੜਾਈ ਇਕੱਲੀ ਨਸ਼ੇ ਵਿਰੁੱਧ ਨਹੀਂ ਗੀ, ਸਾਨੂੰ ਇਨਸਾਫ ਵੀ ਤਾਂ ਚਾਹੀਦਾ ਲੋਕਾਂ ਦੇ। ਜੇ ਜੇ ਲੋਕਾਂ ਦੀ ਆਮ ਜ਼ਿੰਦਗੀ ਪ੍ਰੋਟੈਕਟਡ ਨਹੀਂ ਹੈਗੀ, ਫਿਰ ਅਸੀਂ ਹੋਰ ਕੀ ਕਿੱਥੋਂ ਸੁਨਹਿਰਾ ਪੰਜਾਬ ਬਣਾ ਲਾਂਗੇ, ਜਿੱਥੇ ਲੋਕ ਸੁੱਖ ਦੀ ਜ਼ਿੰਦਗੀ ਨਹੀਂ ਜੀ ਸਕਦੇ, ਜਿੱਥੇ ਲੋਕਾਂ ਨੂੰ ਇਹ ਆ ਕਿ ਅਸੀਂ ਸਰ ਪੁਲਿਸ ਥਾਣੇ ਜਾਵਾਂਗੇ ਵੀ ਸਾਨੂੰ ਪਹਿਲਾਂ ਤਾਂ ਉਹਨੇ ਟੁੱਟ ਕੇ ਪੈਣਾ ਆ ਤੇ ਟੁੱਟ ਕੇ ਪੈ ਜਾਣਾ ਤੇ ਡਰਾ ਕੇ ਭਜਾ ਦੇਣਾ, ਉਹਨਾਂ ਨਾਲ ਸਹੀ ਤਰੀਕੇ ਨਾਲ ਡੀਲ ਨਹੀਂ ਕਰਨਾ, ਤੇ ਫਿਰ ਇਨਸਾਫ ਦੀ ਕਿੱਥੋਂ ਉਮੀਦ ਕਰੋਗੇ? ਜਿੱਥੇ ਤੁਹਾਡੇ ਲਾਅ, ਮਤਲਬ ਜਿੱਥੇ ਤੁਹਾਡੇ ਫੰਡਾਮੈਂਟਲ ਰਾਈਟ ਪ੍ਰੋਟੈਕਟਡ ਨਹੀਂ ਗੇ, ਉੱਥੇ ਤੁਸੀਂ ਬਾਕੀ ਚੀਜ਼ਾਂ ਦੀ ਕੀ ਉਮੀਦ ਕਰਦੇ ਹੋ? ਕਿੱਥੋਂ ਸੁਨਹਿਰਾ ਪੰਜਾਬ ਬਣਾ ਲਓਗੇ ਤੁਸੀਂ? ਜੇ ਸੁਨਹਿਰਾ ਪੰਜਾਬ ਬਣਾਉਣਾ ਆ ਤਾਂ ਤੁਹਾਨੂੰ ਸਮਝਣਾ ਪਊਗਾ ਕਿ law law and order maintain ਕਰਨਾ ਕਿੰਨਾ ਜ਼ਰੂਰੀ ਆ, ਫੰਡਾਮੈਂਟਲ ਰਾਈਟ ਕਿੰਨੇ ਜ਼ਰੂਰੀ ਆ, ਲੋਕ ਆਮ ਲੋਕਾਂ ਦਾ ਤੁਹਾਡੇ ਵਿੱਚ ਭਰੋਸਾ ਹੋਣਾ ਕਿੰਨਾ ਜ਼ਰੂਰੀ ਆ, ਜਿਹੜੇ ਟੁੱਟਦੇ ਜਾ ਰਹੇ ਨੇ। ਪਤਾ ਨਹੀਂ, ਪੰਜਾਬ ਨਾਲ ਤਾਂ ਹਰ ਵਾਰੀ ਦਗਾ ਕਮਾ ਜਾਂਦੀ ਆ ਹਰ ਪਾਰਟੀ।
ਪੰਜਾਬ ਇਹ ਸੋਚ ਕੇ ਲਿਆਂਦਾ ਵੀ ਹਾਂ ਹੁਣ ਕੁਝ ਬਦਲ ਜਾਊਗਾ, ਹੁਣ ਕੁਝ ਬਦਲ ਜਾਊਗਾ।
ਕੁਛ ਨਹੀਂ ਬਦਲਦਾ, ਹਾਲਾਤ ਬੱਤਰ ਤੋਂ ਬੱਤਰ ਹੁੰਦੇ ਰਹਿੰਦੇ ਆ। ਸਪੀਚਲੈਸ।
ਅੰਤ 'ਚ ਮੈਂ ਥੋੜ੍ਹਾ ਜਿਹਾ ਮਸਲੇ ਤੋਂ ਅਲੱਗ ਸਵਾਲ ਪੁੱਛਣਾ ਚਾਹਾਂਗਾ, ਮੁੱਦੇ ਤੋਂ ਅਲੱਗ। ਮੈਂ ਅੱਜ ਤੁਹਾਡੇ ਘਰੇ ਆਇਆ, ਮੈਂ ਦੇਖ ਰਿਹਾ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ।
ਹੂੰ
ਲੋਕੀ ਤਾਂ ਤੁਹਾਨੂੰ ਕਾਮਰੇਡ ਕਹਿ ਦਿੰਦੇ ਆ, ਕਮਿਊਨਿਸਟ ਕਹਿ ਦਿੰਦੇ ਆ, ਤੇ ਕਾਮਰੇਡਾਂ ਦੀ ਕੋਠੀ ਦੇ ਉੱਪਰ ਨਿਸ਼ਾਨ ਸਾਹਿਬ ਕਿੱਦਾਂ ਲੱਗਿਆ ਹੋਇਆ?
ਨਹੀਂ, ਮੈਂ ਤਾਂ ਕਾਮਰੇਡ ਕਦੇ ਵੀ ਨਹੀਂ, ਨਾ ਮੈਂ ਸੀਗੀ। ਹਾਂ, ਮੈਂ ਬਾਬੇ ਨਾਨਕ ਦੀ ਫਿਲੋਸਫੀ ਨੂੰ ਸ਼ੁਰੂ ਤੋਂ ਫੋਲੋ ਕਰਦੀ ਹਾਂ ਅਤੇ ਮੇਰੇ ਫਾਦਰ ਸਾਹਿਬ ਬੱਬਰ ਖਾਲਸਾ ਲਹਿਰ ਨਾਲ ਜੁੜੇ ਹੋਏ ਸੀਗੇ। ਨਿਸ਼ਾਨ ਸਾਹਿਬ ਕਦੇ ਵੀ ਸਾਡੇ ਘਰ ਤੋਂ ਨਿਸ਼ਾਨ ਸਾਹਿਬ ਨਹੀਂ ਲਿਆ, ਮਤਲਬ ਜਦੋਂ ਦੀ ਮੈਂ ਦੇਖ ਰਹੀ ਹਾਂ ਹਮੇਸ਼ਾ ਨਿਸ਼ਾਨ ਸਾਹਿਬ ਝੂਲਦੇ ਹੀ ਰਹੇ ਆ ਘਰ ਦੇ। ਸੋ ਗੱਲ ਇਹ ਹੁੰਦੀ ਆ ਕਿ ਕਿਸਾਨ ਅੰਦੋਲਨ ਟਾਈਮ ਜਦੋਂ ਅਸੀਂ ਜੁੜੇ ਤਾਂ ਕੁਛ ਕੁ ਚੀਜ਼ਾਂ ਜੋ ਗਲਤ ਸੀਗੀਆਂ, ਜੋ ਮੇਰੀ ਨਜ਼ਰ 'ਚ ਗਲਤ ਸੀਗੀਆਂ, ਹੋ ਸਕਦਾ ਲੋਕਾਂ ਦੀ ਨਜ਼ਰ 'ਚ ਸਹੀ ਹੋਣ। ਮੇਰੇ ਕਹਿਣ ਦਾ ਮਤਲਬ ਉੱਥੇ ਇਹ ਸੀਗਾ ਕਿ ਉਹ ਮੁੱਦਾ ਕਿਸਾਨੀ ਸੀਗਾ, ਉਹਨੂੰ ਉਸ ਤਰੀਕੇ ਨਾਲ ਨਾ ਜੋੜਿਆ ਜਾਵੇ, ਤਾਂ ਇਸ ਕਰਕੇ ਮੈਨੂੰ ਕਾਮਰੇਡ ਕਹਿ ਦਿੱਤਾ ਗਿਆ। ਮੈਂ ਤਾਂ ਉਸ ਕਮਿਊਨਿਸਟ ਸੋਚ ਤੋਂ ਵੀ ਬਹੁਤ ਪਰੇ ਹਾਂ। ਔਰ ਜੇ ਆਪਾਂ ਔਰ ਕਾਮਰੇਡ ਇੱਕ ਸੋਚ ਆ ਅਤੇ ਨਿਸ਼ਾਨ ਸਾਹਿਬ ਇੱਕ ਧਰਮ ਆ। ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦੀ ਹਾਂ, ਨਿਸ਼ਾਨ ਸਾਹਿਬ ਮੇਰੇ ਧਰਮ ਦਾ ਨਿਸ਼ਾਨ ਆ। ਅਤੇ ਜਿਹੜੀ ਸੋਚ ਆ, ਮੇਰੀ ਸੋਚ ਕਾਮਰੇਡ ਨਹੀਂ ਗੀ, ਮਤਲਬ ਕਮਿਊਨਿਸਟ ਸੋਚ ਨਹੀਂ, ਮੈਂ ਲਿਬਰਲ ਹਾਂ। ਪਰ ਲੋਕਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਲਿਬਰਲ ਕੀ ਹੁੰਦਾ, ਉਹਨਾਂ ਨੂੰ ਇਹ ਨਹੀਂ ਪਤਾ ਡੈਮੋਕ੍ਰੈਟਿਕ ਕੀ ਹੁੰਦਾ ਆ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਕਮਿਊਨਿਸਟ ਕੀ ਹੁੰਦਾ, ਮਾਰਕਸਿਸਟ ਕੀ ਹੁੰਦਾ ਆ। ਸੋ ਜਿਨ੍ਹਾਂ ਨੂੰ ਉਸ ਚੀਜ਼ ਦਾ ਪਤਾ ਹੋਊਗਾ ਉਹ ਗੱਲ ਕਰਨਗੇ। ਮੈਂ ਹੈਗੀ ਆ ਲਿਬਰਲ, ਮੇਰੀ ਲਿਬਰਲ ਸੋਚ ਆ ਵੀ ਤੁਸੀਂ ਪੜ੍ਹਿਆ ਹੀ ਆ। ਮੈਂ ਮਤਲਬ ਆ ਮੈਂ ਜੇ ਐਸ ਮਿਲ ਨੂੰ ਫੋਲੋ ਕਰਦੀ ਹਾਂ, ਜੇ ਆਪਾਂ ਵੈਸਟਰਨ ਥੋਟ ਦੀ ਗੱਲ ਕਰੀਏ, ਐਂਡ he is Liberal. ਉਹ ਉਹ ਕਿਹਦੀ ਗੱਲ ਕਰਦਾ? ਉਹ ਬੰਦੇ ਦੇ ਫੰਡਾਮੈਂਟਲ ਰਾਈਟਸ ਦੀ ਗੱਲ ਕਰਦਾ, ਲਿਬਰਟੀ ਦੀ ਗੱਲ ਕਰਦਾ, ਇਕੁਐਲਿਟੀ।